ਉਹਦੇ ਮੂੰਹ ਦੇ ਵਿੱਚ ਪੈਟਰੋਲ ਦੀ ਬੋਤਲ ਪਾ ਕੇ ਔਰ ਉਹਦੇ ਮੂੰਹ ਨੂੰ ਅੱਗ ਲਾ ਦਿੱਤੀ ਗਈ। 1.5 ਮਹੀਨੇ ਦਾ ਬੱਚਾ ਸੀ, ਜਿਹਨੂੰ ਤਾਰਾਂ ਨਾਲ ਬੰਨ੍ਹ ਕੇ ਤੇ ਗੈਸ ਦੇ ਚੁੱਲ੍ਹੇ ਤੇ ਰੱਖ ਕੇ ਜਿੰਦਾ ਫੂਕ ਦਿੱਤਾ ਗਿਆ। ਇਹ ਹਾਲਤ ਸੀਗੀ ਸਿੱਖਾਂ ਦੀ 1984 ਵਿੱਚ। ਗੁਰਦੁਆਰਾ ਚਾਂਦਨੀ ਚੌਕ ਦੇ ਸਾਹਮਣੇ ਤਕਰੀਬਨ 150 ਦੇ ਕਰੀਬ ਬੰਦਾ ਸੀ, ਜਿਨ੍ਹਾਂ ਨੇ ਇੱਕ ਲਾਈਨ ਤੋਂ ਸ਼ੁਰੂ ਕਰਕੇ ਚੁਣ ਚੁਣ ਕੇ ਸਿੱਖਾਂ ਦੀਆਂ ਦੁਕਾਨਾਂ ਅੱਗ ਵੀ ਲਾਈਆਂ ਤੇ ਲੁੱਟੀਆਂ। 350 ਬੰਦੇ ਨੂੰ, ਸਿੱਖ ਬੰਦਿਆਂ ਨੂੰ ਜ਼ਿੰਦਾ ਜਲਾ ਦਿੱਤਾ ਗਿਆ। ਸੱਜਣ ਕੁਮਾਰ ਨੇ ਜਿਹੜਾ ਆਪਣਾ ਕਰੋਲ ਬਾਗ ਏਰੀਆ ਹੈ, ਇੱਥੋਂ ਲੈ ਕੇ ਤਕਰੀਬਨ 22 ਕਿਲੋਮੀਟਰ ਤੱਕ ਜਿੱਥੇ ਜਿੱਥੇ ਇਹਨਾਂ ਨੂੰ ਸੜਕਾਂ ਤੇ ਸਿੱਖਾਂ ਦੀਆਂ ਦੁਕਾਨਾਂ, ਘਰ ਜਾਂ ਕੋਈ ਬੰਦਾ ਟੱਕਰਿਆ, ਈਵਨ ਕਿ ਘਰਾਂ ਚੋਂ ਕੱਢ ਕੱਢ ਕੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਤੇ HKL ਭਗਤ, ਇਹਨਾਂ ਤਿੰਨਾਂ ਨੇ ਉੱਥੇ ਉਹ ਗੰਦੇ ਕੰਮ ਕੀਤੇ ਜੋ ਕਿ ਇਸ ਮੂੰਹ ਤੋਂ, ਇਸ ਜ਼ੁਬਾਨ ਤੋਂ ਕਹੇ ਵੀ ਨਹੀਂ ਜਾ ਸਕਦੇ।
40 ਸਾਲ ਬਾਅਦ ਉਸ ਨੂੰ ਸਾਨੂੰ ਅੱਜ ਇਨਸਾਫ ਦੀ ਉਮੀਦ ਜਾਗੀ ਹੈ।
ਮਾਪਿਆਂ ਨੇ ਬੱਚਿਆਂ ਦੇ ਕੇਸ ਪਿੱਛੇ ਵੱਲ ਗੁੰਦ ਕੇ, ਵੀ ਕੁੜੀਆਂ ਵਾਂਗ ਗੁੰਦ ਕੇ ਮੁੰਡਿਆਂ ਦੇ, ਤੇ ਬੱਸਾਂ ਵਿੱਚ ਲੈ ਲੈ ਕੇ ਮਾਂ-ਬਾਪ ਨੱਠੇ। ਔਰ ਜਿੱਥੇ ਜਿੱਥੇ ਕੋਈ ਧੀ, ਭੈਣ, ਪੁੱਤਰ ਸਿੱਖ ਕੌਮ ਦਾ ਪਛਾਣਿਆ ਨਿਕਲਿਆ, ਉਹਨੂੰ ਟਾਇਰ ਪਾ ਕੇ ਫੂਕ ਦਿੱਤਾ ਗਿਆ।
40 ਸਾਲ ਬਾਅਦ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈਗਾ। ਇਹ ਦਿੱਲੀ ਰਹਿੰਦੇ ਸੀਗੇ ਇਹ ਪਰਿਵਾਰ।
ਮੈਂ ਦੰਗਾ ਪੀੜਿਤ ਰਿਸ਼ੀਕੇਸ਼ ਯੂਪੀ ਤੋਂ ਆਇਆ ਹੋਇਆ ਹਾਂ। ਉਸ ਵਕਤ ਸਾਡੇ ਨਾਲ ਸੰਨ 83, ਸੰਨ 84 ਤੇ ਸੰਨ 87, ਤਿੰਨ ਵਾਰੀ ਸਾਡੇ ਉੱਤੇ ਅਟੈਕ ਹੋਇਆ। ਸਾਨੂੰ ਫਿਰ ਮਜਬੂਰ ਹੋ ਕੇ ਇੱਥੇ ਵਾਪਸ ਆਉਣਾ ਪਿਆ। ਬਹੁਤ ਭਿਆਨਕ, ਬਹੁਤ ਦਰਦਨਾਕ, ਜੋ ਸਾਡੇ ਆਪਣੇ ਹੀ ਸਾਡੇ ਨਾਲ ਖਾਂਦੇ ਪੀਂਦੇ ਲੋਕ ਸੀ, ਉਹਨਾਂ ਨੇ ਹੀ ਸਾਡੇ ਉੱਤੇ ਅਟੈਕ ਕੀਤਾ ਤੇ ਸਾਨੂੰ ਇੱਧਰ ਆਉਣ ਵਾਸਤੇ ਮਜਬੂਰ ਕੀਤਾ।
ਕਿੰਨਾ ਕੁ ਨੁਕਸਾਨ ਹੋਇਆ ਉੱਥੇ ਜਿਹੜਾ?
ਉਸ ਵਕਤ ਸਾਡਾ ਲਗਭਗ 8-10 ਲੱਖ ਰੁਪਏ ਦਾ ਨੁਕਸਾਨ ਹੋਇਆ ਸੀ ਜੀ।
ਮਾਪਿਆਂ ਨੇ ਬੱਚਿਆਂ ਦੇ ਕੇਸ ਪਿੱਛੇ ਵੱਲ ਗੁੰਦ ਕੇ, ਵੀ ਕੁੜੀਆਂ ਵਾਂਗ ਗੁੰਦ ਕੇ ਮੁੰਡਿਆਂ ਦੇ, ਤੇ ਬੱਸਾਂ ਵਿੱਚ ਲੈ ਲੈ ਕੇ ਮਾਂ-ਬਾਪ ਨੱਠੇ। ਔਰ ਜਿੱਥੇ ਜਿੱਥੇ ਕੋਈ ਧੀ, ਭੈਣ, ਪੁੱਤਰ ਸਿੱਖ ਕੌਮ ਦਾ ਪਛਾਣਿਆ ਨਿਕਲਿਆ, ਉਹਨੂੰ ਟਾਇਰ ਪਾ ਕੇ ਫੂਕ ਦਿੱਤਾ ਗਿਆ, ਉਹਦੇ ਮੂੰਹ ਦੇ ਵਿੱਚ ਪੈਟਰੋਲ ਦੀ ਬੋਤਲ ਪਾ ਕੇ ਔਰ ਉਹਦੇ ਮੂੰਹ ਨੂੰ ਅੱਗ ਲਾ ਦਿੱਤੀ ਗਈ।
ਤੁਸੀਂ ਉੱਥੇ ਸੀਗੇ, ਦਿੱਲੀ ਸੀਗੇ, ਤੇ ਤੁਸੀਂ ਆਪ ਦੇਖਿਆ?
ਜਿਹੜੀ ਜਿਹੜੀ ਚੀਜ਼ ਦਾ ਮੈਂ ਆਪ ਗਵਾਹ, ਮੈਂ ਉਹ ਗੱਲ ਦੱਸਾਂਗਾ। ਜਹਾਂਗੀਰਪੁਰੀ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ 1.5 ਮਹੀਨੇ ਦਾ ਬੱਚਾ ਸੀ, ਜਿਹਨੂੰ ਤਾਰਾਂ ਨਾਲ ਬੰਨ੍ਹ ਕੇ ਤੇ ਗੈਸ ਦੇ ਚੁੱਲ੍ਹੇ ਤੇ ਰੱਖ ਕੇ ਜਿੰਦਾ ਫੂਕ ਦਿੱਤਾ ਗਿਆ। ਇਹ ਹਾਲਤ ਸੀਗੀ ਸਿੱਖਾਂ ਦੀ 1984। ਲੇਕਿਨ ਇਸ ਤੋਂ ਵੀ ਮਾੜਾ ਮੰਜ਼ਰ ਕਿੱਥੇ ਹੋਇਆ? ਗੁਰਦੁਆਰਾ ਚਾਂਦਨੀ ਚੌਕ ਦੇ ਸਾਹਮਣੇ ਤਕਰੀਬਨ 150 ਦੇ ਕਰੀਬ ਬੰਦਾ ਸੀ, ਜਿਨ੍ਹਾਂ ਨੇ ਇੱਕ ਲਾਈਨ ਤੋਂ ਸ਼ੁਰੂ ਕਰਕੇ ਚੁਣ ਚੁਣ ਕੇ ਸਿੱਖਾਂ ਦੀਆਂ ਦੁਕਾਨਾਂ ਅੱਗ ਵੀ ਲਾਈਆਂ ਤੇ ਲੁੱਟੀਆਂ। ਕਾਨਪੁਰ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਤੇ, ਕਾਨਪੁਰ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਉੱਥੇ ਯਾਦਗਾਰੀ ਬਣਿਆ ਹੋਇਆ ਹੈ ਕਿ ਉਸ ਸਟੇਸ਼ਨ ਦੇ ਉੱਤੇ ਤਕਰੀਬਨ 350 ਬੰਦੇ ਨੂੰ, ਸਿੱਖ ਬੰਦਿਆਂ ਨੂੰ ਜ਼ਿੰਦਾ ਜਲਾ ਦਿੱਤਾ ਗਿਆ। ਸੱਜਣ ਕੁਮਾਰ ਨੇ ਜਿਹੜਾ ਆਪਣਾ ਕਰੋਲ ਬਾਗ ਏਰੀਆ ਹੈ, ਇੱਥੋਂ ਲੈ ਕੇ ਤਕਰੀਬਨ 22 ਕਿਲੋਮੀਟਰ ਤੱਕ ਜਿੱਥੇ ਜਿੱਥੇ ਇਹਨਾਂ ਨੂੰ ਸੜਕਾਂ ਤੇ ਸਿੱਖਾਂ ਦੀਆਂ ਦੁਕਾਨਾਂ, ਘਰ ਜਾਂ ਕੋਈ ਬੰਦਾ ਟੱਕਰਿਆ, ਈਵਨ ਕਿ ਘਰਾਂ ਚੋਂ ਕੱਢ ਕੱਢ ਕੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਤੇ HKL ਭਗਤ, ਇਹਨਾਂ ਤਿੰਨਾਂ ਨੇ ਉੱਥੇ ਉਹ ਗੰਦੇ ਕੰਮ ਕੀਤੇ ਜੋ ਕਿ ਇਸ ਮੂੰਹ ਤੋਂ, ਇਸ ਜ਼ੁਬਾਨ ਤੋਂ ਕਹੇ ਵੀ ਨਹੀਂ ਜਾ ਸਕਦੇ।
ਸਾਨੂੰ ਜਦੋਂ ਮੈਂ ਇਸ ਦੇਸ਼ ਦੀ ਨਿਆਂਇਆਲਿਆ ਦਾ ਬੜਾ ਆਭਾਰੀ ਹੋਵਾਂਗਾ, ਜਿਨ੍ਹਾਂ ਨੇ ਸਾਡੇ ਨਾਲ ਇਹ ਨਿਆਂ ਦੀ ਪ੍ਰਥਾ ਜੋ ਸ਼ੁਰੂ ਕੀਤੀ ਹੈ, ਜੋ ਅੱਜ ਸੱਜਣ ਕੁਮਾਰ ਨੂੰ ਉਹਨਾਂ ਨੇ ਇਸ ਮੁਕਾਮ ਤੇ 40 ਸਾਲ ਬਾਅਦ ਉਸ ਨੂੰ ਸਾਨੂੰ ਅੱਜ ਇਨਸਾਫ ਦੀ ਉਮੀਦ ਜਾਗੀ ਹੈ। ਮੈਨੂੰ ਇਹ ਦੱਸੋ, ਕਿਆ ਹਿੰਦੁਸਤਾਨ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਾਤਲ ਨੂੰ ਇੱਕ 6 ਮਹੀਨੇ ਫਾਂਸੀ ਸਜ਼ਾ ਦਿੱਤੀ ਜਾਂਦੀ ਹੈ, ਤੇ ਕਿਆ ਇੰਨੇ ਹਜ਼ਾਰਾਂ ਕਰੋੜਾਂ ਬੰਦਿਆਂ ਨੂੰ ਮਾਰਨ ਵਾਲਿਆਂ ਨੂੰ ਅੱਜ 40 ਸਾਲਾਂ ਬਾਅਦ ਹਜੇ ਸਿਰਫ ਕੇਸ ਹੀ ਤੈਅ ਹੋਇਆ, ਹੋਰ ਅਜੇ ਕੇਸ ਤੈਅ ਹੋਇਆ, ਉਹਨੂੰ ਮੁਜਰਿਮ ਕੀਤਾ। ਸਾਨੂੰ ਖੁਸ਼ੀ ਹੋਏਗੀ ਕਿ ਅਗਰ ਉਹਨੂੰ ਫਾਂਸੀ ਤੋਂ ਵੀ ਕੋਈ ਹੋਰ ਵੱਧ ਸਜ਼ਾ ਹੋਵੇ, ਸਾਲੇ ਨੂੰ ਮਾਰ ਜਾਂ ਕੁੱਤੇ ਦੀ ਮੌਤ ਮਾਰੀ ਜਾਵੇ, ਸਾਨੂੰ ਬੜੀ ਖੁਸ਼ੀ ਹੋਏਗੀ। ਅਸੀਂ ਚਾਹੁੰਦੇ ਹਾਂ ਕਿ ਇਹ ਇਕੱਲਾ ਇਹ ਬੰਦਾ ਨਹੀਂ ਹੈ, ਜਗਦੀਸ਼ ਟਾਈਟਲਰ ਐਂਡ ਭਗਤ ਕੁਮਾਰ ਸੱਜਣ, ਉਹ ਤਾਂ ਚਲੋ ਚਲੇ ਗਏ ਹੈ, ਬਾਕੀ ਹੋਰ ਜਿਹੜੇ ਵੀ ਬੰਦੇ ਹੈਗੇ ਆ, ਜਿਹੜੇ ਉਸ ਵਕਤ ਮੌਜੂਦ ਸਨ, ਉਹਨਾਂ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਤਾਂ ਜੋ ਸਾਨੂੰ ਕੁਝ ਸ਼ਾਂਤੀ ਮਿਲੇ, ਅਸੀਂ ਆਪਣੇ ਨੂੰ ਦੇਸ਼ ਦਾ ਵਾਸੀ ਕਹਿ ਸਕੀਏ ਬਈ ਹਾਂ, ਅਸੀਂ ਵੀ ਇਸ ਦੇਸ਼ ਦੇ ਮੁਲਕ ਦੇ ਬਾਸ਼ਿੰਦੇ ਹੈਗੇ।
ਮੇਰਾ ਖਿਆਲ ਹੈ ਵੀ ਹਰ ਸਿੱਖ ਦਾ ਹਿਰਦਾ ਵਲੂੰਧਰਿਆ ਗਿਆ, ਉਹ ਫਟ ਗਿਆ ਕਿਸੇ ਤਰੀਕੇ ਵੀ ਸਾਡੇ ਨਾਲ ਕੀ ਵਾਪਰ ਗਿਆ। ਇਹ ਕੌਮ ਜਿਹੜੀ ਸਭ ਤੋਂ ਅੱਗੇ ਹੋ ਕੇ ਸੇਵਾ ਕਰਦੀ ਹੈ। ਮੇਰੀ ਅਰਦਾਸ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ, ਸੱਚੇ ਪਾਤਸ਼ਾਹ ਇਸ ਦੁਸ਼ਟ ਪਾਪੀ ਨੂੰ ਐਸੀ ਸਜ਼ਾ ਦੇਣਾ, ਕਿਉਂਕਿ ਜਿਹਨੇ ਕਹਿਰ ਕਮਾਇਆ ਹੈ, ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲੀਆਂ ਪੁਸ਼ਤਾਂ, ਆਉਣ ਵਾਲੀ ਸਾਡੀ ਸਿੱਖ ਕੌਮ ਸਤਿਗੁਰ ਦਾ ਸ਼ੁਕਰਾਨਾ ਕਰੇ। ਗੁਰੂ ਤੇਗ ਬਹਾਦਰ ਸਾਹਿਬ, ਆਪ ਜੀ ਨੇ ਤਾਂ ਸ਼ਹਾਦਤ ਦੇ ਦਿੱਤੀ ਦੂਜੇ ਧਰਮਾਂ ਦੀ ਰਾਖੀ ਲਈ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਗੁਰੂ ਤੇਗ ਬਹਾਦਰ ਸਾਹਿਬ ਤਾਂ ਤਿਲਕ ਜੰਝੂ ਦੇ ਰਾਖੇ ਬਣੇ, ਕਿਉਂਕਿ ਉਹ ਜ਼ਬਰ ਦੇ ਖਿਲਾਫ ਲੜੇ। ਉਹਨਾਂ ਨੇ ਤਿਲਕ, ਗੁਰੂ ਨਾਨਕ ਸਾਹਿਬ ਨੇ ਤਿਲਕ ਲਾਣ ਨਹੀਂ ਦਿੱਤਾ, ਜਨੇਊ ਪਾਣ ਨਹੀਂ ਦਿੱਤਾ, ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੀ ਰਾਖੀ ਕੀਤੀ, ਜਿਨ੍ਹਾਂ ਦਾ ਜਨੇਊ ਆਪਾਂ ਜ਼ਬਰਦਸਤੀ ਲਾਹ ਰਹੇ ਸੀ। ਉਹਨਾਂ ਨੇ ਸਿਰਫ ਇੱਕੋ ਕੰਮ ਕੀਤਾ ਸੀ ਵੀ ਅਸੀਂ ਜ਼ਬਰ ਦੇ ਖਿਲਾਫ ਲੜਨਾ ਹੈ।